ਹਿੰਮਤ ਹੌਸਲੇ ਜਜ਼ਬੇ ਵਾਲੀਆਂ ਕਹਾਣੀਆਂ ਤੁਸੀਂ ਅਕਸਰ ਦੇਖਦੇ ਹੋ। ਇਹ ਵੀਡੀਓ ਤੁਹਾਡਾ ਦਿਲ ਜਿੱਤ ਲੇਗੀ। ਇੱਕ ਲੇਡੀਜ਼ ਹੈ, ਪ੍ਰਮਾਤਮਾ ਕਹਿੰਦੇ ਜਿਹਨੂੰ ਹੱਥ ਪੈਰ ਨਹੀਂ ਦਿੰਦਾ ਨਾ, ਉਹਨੂੰ ਕੁਝ ਨਾ ਕੁਝ ਵੱਖਰੀ ਕਲਾ ਬਖਸ਼ ਦਿੰਦਾ, ਤੇ ਇਸ ਭੈਣ ਦੇ ਹੱਥ ਨਹੀਂ ਹੈਗੇ ਤੇ ਕਿਸ ਤਰੀਕੇ ਦੇ ਨਾਲ ਪੈਰਾਂ ਦੇ ਨਾਲ ਹਾਰਮੋਨੀਅਮ ਵਜਾ ਰਹੀ ਹੈ। ਇਹ ਟੈਲੈਂਟ ਤੁਹਾਡਾ ਵੀ ਦਿਲ ਜਿੱਤ ਲੇਗਾ। ਦੋਸਤੋ, ਚਲਦੀ ਚਲਦੀ ਵੀਡੀਓ ਸ਼ੇਅਰ ਕਰਨੀ ਹੈ, ਕਮੈਂਟਾਂ ਦੇ ਵਿੱਚ ਆਪਣੀ ਰਾਏ ਸਾਂਝੀ ਕਰਨੀ ਹੈ। ਆਓ ਪਹਿਲਾਂ ਵੀਡੀਓ ਦੇਖਦੇ ਹਾਂ ਵੀ ਇਸ ਭੈਣ ਦਾ ਟੈਲੈਂਟ ਕਿਉਂ ਯੂਨੀਕ ਹੈ, ਕਿਉਂ ਵੱਖਰਾ ਹੈ ਤੇ ਕਿਵੇਂ ਇਹ ਮਾਤ ਪਾ ਰਹੀ ਹੈ ਇਸ ਹੋਰ ਟੈਲੈਂਟ ਨੂੰ। ਲਓ ਜੀ, ਲੋਕ ਹੱਥਾਂ ਨਾਲ ਜਿਹੜੇ ਹਾਰਮੋਨੀਅਮ ਚਲਾਉਂਦੇ ਆ ਤਾਂ ਭੈਣ ਪੈਰਾਂ ਦੇ ਨਾਲ ਚਲਾ ਰਹੀ ਹੈ, ਹੱਥ ਹੈ ਨਹੀਂਗੇ। ਤੇ ਕਹਿੰਦੇ ਨਹੀਂ ਹੁੰਦੇ ਵੀ ਲੋਕ ਮਾਯੂਸ ਹੋ ਜਾਂਦੇ ਆ ਵੀ ਸਾਡੇ ਪ੍ਰਮਾਤਮਾ ਨੇ, ਕੁਝ ਲੋਕ ਮਾਯੂਸ ਹੋ ਜਾਂਦੇ ਕਿ ਪ੍ਰਮਾਤਮਾ ਨੇ ਸਾਡੇ ਦੇ ਵਿੱਚ ਕਮੀ ਪਾਈ ਹੈ ਜਾਂ ਕੋਈ ਅੰਗ ਪੈਰ ਨਹੀਂ ਦਿੱਤਾ, ਪਰ ਕੁਝ ਲੋਕ ਹੁੰਦੇ ਨੇ ਹੌਸਲੇ ਜਜ਼ਬੇ ਦੇ ਨਾਲ ਆਪਣੀ ਜ਼ਿੰਦਗੀ ਜਿਉਂਦੇ ਨੇ। ਇਸੇ ਤਰ੍ਹਾਂ ਇਸ ਭੈਣ ਨੇ ਜਿਹੜੀ ਹੈ ਹਿੰਮਤ ਹੌਸਲੇ ਦੀ ਜਿਹੜੀ ਕਹਾਣੀ ਹੈ, ਮਿਸਾਲ ਪੈਦਾ ਕੀਤੀ ਆ। ਤਾਂ ਦੋਸਤੋ, ਵੀਡੀਓ ਤੁਸੀਂ ਸ਼ੇਅਰ ਕਰਨੀ ਹੈ, ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਨੀ ਹੈ ਕਿ ਅਜਿਹੇ ਟੈਲੈਂਟ ਦੇ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਬਹੁਤ ਸਾਰੇ ਘੱਟ ਲੋਕ ਹੁੰਦੇ ਨੇ ਜਿਹੜੇ ਆਪਣੇ ਟੈਲੈਂਟ ਨੂੰ ਸਮਝਦੇ ਨੇ, ਅਜਮਾਉਂਦੇ ਨੇ, ਪਰਖਦੇ ਨੇ, ਤੇ ਹਰ ਇੱਕ ਦੇ ਵਿੱਚ ਪਰਮਾਤਮਾ ਨੇ ਇੱਕ ਟੈਲੈਂਟ ਦਿੱਤਾ ਹੁੰਦਾ ਹੈ। ਤੁਸੀਂ ਵੀ ਆਪਣਾ ਹੁਨਰ ਪਹਿਚਾਣੋ। ਜੇਕਰ ਤੁਹਾ ਤੁਸੀਂ ਵੀ ਹੈਂਡੀਕੈਪਟ ਹੋ ਤਾਂ ਤੁਹਾਡੇ ਅੰਦਰ ਵੀ ਕੋਈ ਇੱਕ ਹੁਨਰ ਹੋਏਗਾ, ਤੁਹਾਡੇ ਅੰਦਰ ਵੀ ਕੋਈ ਗੁਣ ਹੋਏਗਾ, ਉਸ ਨੂੰ ਪਹਿਚਾਣਨ ਦੀ ਲੋੜ ਹੈ। ਤਾਂ ਦੋਸਤੋ, ਉਹਨਾਂ ਲੋਕਾਂ ਤੱਕ ਵੀਡੀਓ ਪਹੁੰਚਾ ਦਿਓ ਜਿਹੜੇ ਘਰ ਬੈਠੇ ਕਿਸਮਤ ਦੀ ਉਡੀਕ ਕਰ ਰਹੇ ਆ। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।